ਥਾਣਿਆਂ ਦੇ ਵਿੱਚ ਤੁਸੀਂ ਅਕਸਰ ਹੀ ਪਤੀ ਪਤਨੀ ਦੇ ਝਗੜੇ ਨਾਲ ਸੰਬੰਧਿਤ ਕਈ ਕੇਸ ਵੇਖੇ ਹੋਣਗੇ, ਜਿਸ ਦੇ ਵਿੱਚ ਪਤੀ ਪਤਨੀ ਤੇ ਇਲਜ਼ਾਮ ਲਾਉਂਦਾ ਹੈ ਤੇ ਪਤਨੀ ਪਤੀ ਤੇ। ਪਰ ਜਿਹੜਾ ਹੁਣ ਪੰਜਾਬ ਦੇ ਲੁਧਿਆਣਾ ਤੋਂ ਇੱਕ ਮਾਮਲਾ ਸਾਹਮਣੇ ਆਇਆ, ਇੱਕ ਕੇਸ ਸਾਹਮਣੇ ਆਇਆ, ਉਸ ਨੂੰ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਇੰਨਾ ਹੀ ਨਹੀਂ, ਜਦ ਪੁਲਿਸ ਥਾਣੇ ਦੇ ਵਿੱਚ ਇਸ ਮਹਿਲਾ ਦੇ ਵੱਲੋਂ ਇਹ ਸ਼ਿਕਾਇਤ ਕੀਤੀ ਜਾਂਦੀ ਹੈ ਤਾਂ ਇੱਕ ਵਾਰ ਤਾਂ ਪੁਲਿਸ ਵੀ ਹੈਰਾਨ ਰਹਿ ਜਾਂਦੀ ਹੈ। ਆਓ ਤੁਹਾਨੂੰ ਪੂਰਾ ਮਾਮਲਾ ਦੱਸਦੇ ਹਾਂ। ਦਰਅਸਲ ਲੁਧਿਆਣੇ ਦੇ ਵਿੱਚ ਇੱਕ ਮਹਿਲਾ ਦੇ ਵੱਲੋਂ ਆਪਣੇ ਪਤੀ ਤੇ ਇਹ ਇਲਜ਼ਾਮ ਨੇ ਕਿ 10 ਸਾਲ ਪਹਿਲਾਂ ਲਿਆਂਦੀ ਇੱਕ ਕੁੱਤੀ ਨੂੰ ਉਹ ਉਸਦਾ ਪਤੀ ਕਿਤੇ ਛੱਡ ਆਇਆ। ਉਸਦਾ ਇਹ ਕਹਿਣਾ ਹੈ ਕਿ ਉਹ ਕਿਸੇ ਬਿਮਾਰੀ ਦੇ ਨਾਲ ਗ੍ਰਸਤ ਸੀ ਤੇ ਜਦ ਉਹ ਇਲਾਜ ਕਰਵਾਉਣ ਦੇ ਲਈ ਕਿਤੇ ਬਾਹਰ ਗਈ ਤਾਂ ਜਦੋਂ ਘਰ ਵਾਪਸ ਆਈ ਤਾਂ ਉਸਨੂੰ ਆਪਣੀ ਪਾਲਤੂ ਕੁੱਤੀ ਘਰ ਦੇ ਵਿੱਚ ਨਹੀਂ ਦਿਖੀ, ਜਿਸ ਤੋਂ ਬਾਅਦ ਉਸਨੇ ਆਪਣੇ ਪਤੀ ਤੋਂ ਕਈ ਵਾਰ ਉਸ ਬਾਰੇ ਪੁੱਛਿਆ। ਪਾਲਤੂ ਕੁੱਤੀ ਦਾ ਨਾਮ ਹੈ ਸ਼ੈਫੀ। ਜਦੋਂ ਉਸ ਦੇ ਬਾਰੇ ਉਹ ਲਗਾਤਾਰ ਪੁੱਛਿਆ ਤਾਂ ਉਸ ਨੂੰ ਉਹ ਟਾਲ ਦਿੰਦਾ, ਪਰ ਪਤਨੀ ਦੇ ਵੱਲੋਂ ਹੁਣ ਥਾਣੇ ਤੱਕ ਇਹ ਮਾਮਲਾ ਪਹੁੰਚਾਇਆ ਗਿਆ। ਥਾਣੇ ਦੇ ਵਿੱਚ ਪਤਨੀ ਦੇ ਵੱਲੋਂ ਕਿਹਾ ਗਿਆ ਹੈ ਕਿ ਉਸ ਦਾ ਪਤੀ ਉਸ ਨੂੰ ਚੰਗਾ ਨਹੀਂ ਸੀ ਸਮਝਦਾ। ਅਜਿਹਾ ਕਹਿਣਾ ਹੈ ਕਿ ਜੇਕਰ ਉਸ ਤੋਂ ਤੰਗ ਆ ਕੇ ਉਸ ਨੂੰ ਕਿਤੇ ਛੱਡ ਆਇਆ ਜਾਂ ਫਿਰ ਉਸ ਨੂੰ ਮਾਰਿਆ ਗਿਆ। ਇਹ ਪੂਰਾ ਮਾਮਲਾ ਹੁਣ ਥਾਣੇ ਦੇ ਵਿੱਚ ਪਹੁੰਚਿਆ। ਇਹ ਮਹਿਲਾ ਦੇ ਵੱਲੋਂ ਵੱਡੇ ਇਲਜ਼ਾਮ ਨੇ ਕਿ ਉਸਦੇ ਪਤੀ ਨੇ ਉਸਦੀ ਪਾਲਤੂ ਕੁੱਤੀ ਨੂੰ ਕਿਤੇ ਛੱਡ ਦਿੱਤਾ ਹੈ ਜਾਂ ਫਿਰ ਮਾਰ ਦਿੱਤਾ ਹੈ। ਹੁਣ ਪੁਲਿਸ ਨੇ ਇਹ ਕੇਸ ਦਰਜ ਕਰ ਲਿਆ, ਜਿਸ ਤੋਂ ਬਾਅਦ ਪੁਲਿਸ ਦਾ ਵੀ ਬਿਆਨ ਸਾਹਮਣੇ ਆਇਆ। ਪੁਲਿਸ ਦਾ ਇਹ ਕਹਿਣਾ ਹੈ ਕਿ ਇਸ ਕੇਸ ਨਾਲ ਸੰਬੰਧਿਤ ਬਣਦੀ ਕਾਰਵਾਈ ਉਸਦੇ ਪਤੀ ਤੇ ਕੀਤੀ ਜਾਵੇਗੀ। ਹਾਲਾਂਕਿ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦੇ ਹਾਂ ਕਿ ਇਸ ਪੂਰੀ ਘਟਨਾ ਦੀ CCTV ਤਾਂ ਤੁਸੀਂ ਦੇਖ ਰਹੇ ਹੋ, ਜਿਸ ਦੇ ਵਿੱਚ ਉਸਦਾ ਪਤੀ ਇਸ ਪਾਲਤੂ ਕੁੱਤੀ ਨੂੰ ਲੈ ਕੇ ਜਾ ਰਿਹਾ ਹੈ, ਪਰ ਪਤਨੀ ਦੇ ਵੱਲੋਂ ਇਹ ਇਲਜ਼ਾਮ ਨੇ ਉਸ ਦਿਨ ਤੋਂ ਬਾਅਦ ਉਹ ਘਰ ਵੀ ਵਾਪਸ ਨਹੀਂ ਆਇਆ, ਜਿਸ ਤੋਂ ਬਾਅਦ ਹੁਣ ਪਤਨੀ ਤੇ ਉਸਦੀ ਬੇਟੀ ਦੇ ਵੱਲੋਂ ਹੁਣ ਥਾਣੇ ਤੱਕ ਪਹੁੰਚ ਹੈ, ਪੁਲਿਸ ਕਾਰਵਾਈ ਕਰ ਰਹੀ ਹੈ ਤੇ ਬੜਾ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਇਹ ਪੰਜਾਬ ਦੇ ਲੁਧਿਆਣੇ ਤੋਂ ਸਾਹਮਣੇ ਆਇਆ। ਤੁਸੀਂ ਇਸ ਕੇਸ ਨੂੰ ਕਿਵੇਂ ਦੇਖਦੇ ਹੋ? ਕਮੈਂਟਾਂ ਰਾਹੀਂ ਰਾਏ ਸਾਂਝਾ ਕਰਨਾ ਨਾ ਭੁੱਲਣਾ।
ਇੱਕ ਡੌਗ ਹੀ ਸੀ, ਇੱਕ ਫੀਮੇਲ ਸੀ, ਜਰਮਨ ਸ਼ੈਫਰਡ, ਜੋ ਕਿ ਮਤਲਬ 15 ਦਿਨਾਂ ਦੀ ਸੀ ਰੱਖੀ ਹੋਈ ਸੀ ਲਿਆ ਕੇ, 10 ਸਾਲ ਦੀ ਹੋ ਗਈ ਸੀ ਐਕਚੁਅਲੀ ਉਹ। ਤਾਂ ਮੈਂ 25 ਜੁਲਾਈ ਨੂੰ ਆਪਰੇਸ਼ਨ ਕਰਾਉਣ ਗਈ ਸੀ ਆਪਣਾ ਪਿੱਤੇ ਦਾ, ਫਰੀਦਕੋਟ ਗਈ ਸੀਗੀ। ਉਸ ਤੋਂ ਬਾਅਦ ਮੈਨੂੰ 30 ਤਰੀਕ ਨੂੰ ਉੱਥੋਂ ਛੁੱਟੀ ਮਿਲੀ ਸੀਗੀ। ਤਾਂ ਜਦੋਂ ਮੈਂ, ਮੇਰੀ ਬੇਟੀ ਤੇ ਮੇਰਾ ਜਵਾਈ ਨਾਲ ਆਏ, ਉਹ ਘਰ ਵਿੱਚ ਮੈਂ ਮੌਜੂਦ ਨਹੀਂ ਪਾਈ। ਤਾਂ ਮੈਂ ਆਪਣੇ ਹਸਬੈਂਡ ਨੂੰ ਇਹੀ ਪੁੱਛਿਆ ਸੀਗਾ ਵੀ ਉਹਦਾ ਨਾਂ ਅਸੀਂ ਸ਼ੈਫੀ ਰੱਖਿਆ ਸੀ ਪਿਆਰ ਦੇ ਨਾਲ। ਤਾਂ ਮੈਂ ਉਹਨਾਂ ਨੂੰ ਪੁੱਛਿਆ ਕਿ ਸ਼ੈਫੀ ਕਿੱਥੇ ਹੈਗੀ ਹੈ? ਤਾਂ ਉਹਨਾਂ ਦੱਸਣ ਦੀ ਬਜਾਏ ਮੇਰੇ ਨਾਲ ਲੜਨਾ ਝਗੜਨਾ ਸ਼ੁਰੂ ਕਰ ਦਿੱਤਾ। ਤੇ ਉਸ ਤੋਂ ਬਾਅਦ ਉਹਨਾਂ 4 ਕੁ ਦਿਨ ਮੈਂ ਐਵੇਂ ਹੀ ਲਗਾਤਾਰ ਮਤਲਬ ਪੁੱਛਦੀ ਰਹੀ, ਦੱਸ ਦੇਣਗੇ ਕਿੱਥੇ ਆ। ਕਦੀ ਕਹਿ ਦਿੰਦੇ ਸੀ ਫਿਰੋਜ਼ਪੁਰ ਵਾਲੀ ਟ੍ਰੇਨ 'ਤੇ ਚੜ੍ਹਾਈ ਹੈ, ਕਦੀ ਕਹਿੰਦੇ ਸੀ ਮੈਂ ਚੰਡੀਗੜ੍ਹ ਵਾਲੀ ਟ੍ਰੇਨ 'ਤੇ ਚੜ੍ਹਾਤੀ। ਤੇ ਉਸ ਤੋਂ ਬਾਅਦ ਸਾਨੂੰ ਫਿਰੋਜ਼ਪੁਰ ਕਿਹਾ ਸੀ। ਫਿਰੋਜ਼ਪੁਰ ਅਗਲੇ ਦਿਨ ਮੈਂ ਟਾਂਕੇ ਲੱਗੇ ਹੋਏ ਸੀ ਮੇਰੇ, ਮੈਂ ਤੇ ਮੇਰੀ ਬੇਟੀ ਅਸੀਂ ਫਿਰੋਜ਼ਪੁਰ ਸਟੇਸ਼ਨ 'ਤੇ ਚਲੇ ਗਏ ਸੀਗੇ। ਉੱਥੇ ਅਸੀਂ ਸਾਰੇ ਮਤਲਬ ਕੈਮਰੇ ਸਟੇਸ਼ਨ 'ਤੇ ਜਾ ਕੇ ਕਢਵਾਏ ਤੇ ਉੱਥੇ ਕੋਈ ਸਾਨੂੰ ਨਜ਼ਰ ਨਹੀਂ ਆਇਆ ਕੁਛ ਵੀ ਉੱਥੇ। ਉਸ ਤੋਂ ਬਾਅਦ NGO ਵਾਲੇ ਹੈਗੇ ਇੱਕ ਮੋਗੇ ਤੇ ਇੱਕ ਫਿਰੋਜ਼ਪੁਰ, ਤੇ ਉਹ ਆਏ ਸੀ ਸਾਡੇ ਕੋਲ ਇੱਥੇ ਥਾਣੇ 'ਚ ਆ ਗਏ ਸੀਗੇ।
ਮੋਗੇ ਵਾਲੇ, ਤੇ ਉਹਨਾਂ ਨੂੰ ਉਹਨੇ ਉਸੇ ਟਾਈਮ ਬਿਆਨ ਬਦਲ ਦਿੱਤੇ ਸੀ ਕਿ ਮੈਂ ਚੰਡੀਗੜ੍ਹ ਵਾਲੀ ਟ੍ਰੇਨ 'ਚ ਚੜ੍ਹਾਈ ਹੈ। ਸਾਡੇ ਕੋਲ CCTV ਕੈਮਰੇ ਫੋਟੋਜ਼ ਹੈਗੀਆਂ ਨੇ, ਸਾਰੀਆਂ ਹੈਗੀਆਂ ਨੇ। ਲੈ ਕੇ ਜਾ ਰਹੇ ਆ ਖਾਲੀ ਵਾਪਸ, ਹਰ ਇੱਕ ਲਿਫਾਫਾ ਵੀ ਹੱਥ ਵਿੱਚ ਹੈ, ਉਹ ਲਿਫਾਫੇ ਦਾ ਕਲਰ ਵੀ ਚੇਂਜ ਹੋ ਗਿਆ, ਪਤਾ ਨਹੀਂ ਕੀ ਹੈ, ਸਾਨੂੰ ਨਹੀਂ ਪਤਾ ਹੈਗਾ।
ਇਹ ਕਿੱਡੀ ਕੁ ਸੀਗੀ ਇਹ ਕੁੱਤੀ ਜਦੋਂ ਤੁਸੀਂ ਪਾਲੀ ਸੀ ਤੇ ਹੁਣ ਕਿੰਨੀ ਕੁ ਉਮਰ ਸੀ ਉਹਦੀ?
ਸਰ, 15 ਕੁ ਦਿਨਾਂ ਦੀ ਲੈ ਕੇ ਆਏ ਸੀਗੇ ਤੇ ਹੁਣ 10 ਸਾਲ ਦੀ ਸੀਗੀ ਉਹ।
ਇੰਨਾ ਟਾਈਮ ਫਿਰ ਇਹ ਤੁਹਾਡੇ ਘਰੇ ਰਹੀ ਸਾਲ?
ਹਾਂਜੀ।
ਪੂਰਾ ਪਿਆਰ ਸੀ ਇਹਦਾ।
ਜੀ, ਥੋੜ੍ਹਾ ਜਿਹਾ ਸਰ ਹੁਣ ਬਿਮਾਰ ਵੀ ਰਹਿਣ ਲੱਗ ਗਈ ਸੀ, ਕੰਨ ਥੋੜ੍ਹਾ ਜਿਹਾ ਖਰਾਬ ਹੋਣ ਲੱਗ ਗਿਆ ਸੀ ਉਹਦਾ, ਪਰ ਮੈਂ ਉਹਦਾ ਇਲਾਜ ਜਿਵੇਂ ਲਗਾਤਾਰ ਕਰਾ ਹੀ ਰਹੀ ਸੀ ਉਹਦਾ।
ਪਰ ਇਹੋ ਜਿਹੀ ਕੀ ਗੱਲ ਹੋਈ ਕਿ ਮਤਲਬ ਆਪਾਂ ਇੱਕ ਕੁੱਤੀ ਦੇ ਲਈ ਆਪਣੇ ਪਤੀ ਦੇ ਖਿਲਾਫ ਹੀ ਸ਼ਿਕਾਇਤ ਦਰਜ ਕਰਵਾਈ?
ਸਰ, ਮੇਰੇ ਬੱਚਿਆਂ ਤੋਂ ਵੱਧ ਪਿਆਰੀ ਸੀ ਉਹ।
ਜੀ।
ਮੈਂ ਦੇਖਭਾਲ ਉਹਦੀ ਕਰਦੀ ਸੀ, ਹੈ ਨਾ।
ਜੀ।
ਸਵੇਰੇ ਮਾਰਨਿੰਗ ਸੈਰ 'ਤੇ ਲੈ ਕੇ ਜਾਣਾ, 3:30 3:45 ਉੱਠਦੀ ਸੀ ਮੈਂ, ਸੈਰ 'ਤੇ ਲੈ ਕੇ ਜਾਣਾ, ਖੁਦ ਸੈਰ ਕਰਨ ਜਾਂਦੀ ਸੀ ਆਪ।
ਤੁਹਾਡੇ ਪਤੀ ਪਸੰਦ ਨਹੀਂ ਕਰਦੇ ਸੀ ਉਹਨੂੰ?
ਫਿਰ ਹਾਂ, ਹੁਣ ਬਹੁਤ ਟਾਈਮ ਤੋਂ ਉਹ ਬਸ ਉਹਨੂੰ ਬਸ ਮੈਨੂੰ ਕਹਿੰਦਾ ਸੀ ਕੋਹੜ ਘਰੇ ਰੱਖਿਆ, ਇਹ ਕੀਤਾ, ਇਹਦੇ ਵਾਲ ਚਲੋ ਉਤਰਦੇ ਹੀ ਹੁੰਦੇ ਆ ਨਾ, ਤੇ ਵੀ ਇਹਦਾ ਕੰਨ ਖਰਾਬ ਹੋ ਗਿਆ। ਤੇ ਮੇਰੇ ਪਿੱਛੋਂ ਪਿੱਛੋਂ ਹੀ ਸਰਦੀ ਆਏ ਜਿੱਦਣ ਮੈਨੂੰ ਛੁੱਟੀ ਮਿਲੀ, ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਹੀ। ਮੇਰੀ ਵੇਟ ਵੀ ਨਹੀਂ ਕੀਤੀ ਉਹਨਾਂ ਨੇ ਕਿ ਆ ਜਾਊਗੀ ਫਿਰ ਆਪਾਂ ਡਿਸਕਸ ਕਰ ਲਾਂਗੇ, ਚਲੋ ਮੈਂ ਸ਼ਾਇਦ ਰਾਜ਼ੀ ਹੋ ਜਾਂਦੀ ਜਾਂ ਕੁਛ ਵੀ ਸੀਗਾ।
ਹੁਣ ਤੁਸੀਂ ਕੀ ਡਿਮਾਂਡ ਕਰਦੇ ਹੋ ਪੁਲਿਸ ਤੋਂ?
ਸਰ, ਮੈਨੂੰ ਇਹੀ ਹੈ ਕਿ ਇਨਸਾਫ ਦਿੱਤਾ ਜਾਵੇ ਜਾਂ ਸਾਡੀ ਉਹ ਬਰਾਮਦ ਕਰਵਾ ਕੇ ਦਿੱਤੀ ਜਾਵੇ ਤੇ ਨਾਲ ਇਹਦੇ 'ਤੇ ਮਤਲਬ ਕਿ ਕੇਸ ਵੀ ਹੋਵੇ ਮੇਰੇ ਹਸਬੈਂਡ 'ਤੇ।
ਹਾਂਜੀ, ਸਾਡੇ ਕੋਲੇ ਇੱਕ ਲੇਡੀ ਜਸਨੀਤ ਕੌਰ ਨੇ ਆਪਣੀ ਕੰਪਲੇਂਟ ਦਿੱਤੀ ਸੀਗੀ ਵੀ ਉਹਨਾਂ ਦੇ ਇੱਕ ਪੈਟ ਕੁੱਤੀ ਸੀਗੀ, ਕਾਫੀ ਓਲਡ ਸੀ ਉਹ, 10 ਸਾਲ ਉਹਦੀ ਉਮਰ ਦੱਸ ਰਹੇ ਨੇਗੇ, ਸ਼ੈਫੀ ਨਾਮ ਸੀ, ਜਰਮਨ ਸ਼ੈਫਰਡ ਬਰੀਡ ਦੀ ਉਹ ਫੀਮੇਲ ਡੋਗ ਸੀਗੀ। ਉਹਨਾਂ ਦੱਸਿਆ ਸੀਗਾ ਵੀ ਉਹਦੇ ਘਰ ਵਾਲਾ ਜਿਹੜਾ ਹੈ ਸੁਰਿੰਦਰਪਾਲ ਜੀ, ਉਹ ਇਹਦੀ ਜਿਹੜੀ ਫੀਮੇਲ ਡੋਗ ਹੈ ਇਹਨੂੰ ਕਾਫੀ ਟਾਈਮ ਤੋਂ ਲੈ ਕੇ ਚਲਾ ਗਿਆ ਹੈਗਾ ਅਤੇ ਉਹਨਾਂ ਨੂੰ ਸ਼ੱਕ ਆ ਵੀ ਇਹਨੇ ਕਿਤੇ ਇਹ ਕੁੱਤੀ ਨੂੰ ਮਾਰ ਦਿੱਤਾ ਹੈਗਾ।
ਜੀ।
ਕੰਪਲੇਂਟ ਮੈਂ ਅੱਗੇ ਆਈਓ ਨੂੰ ਮਾਰਕ ਕੀਤੀ। ਉਹਨੇ ਜਿਹੜਾ ਸੁਰਿੰਦਰਪਾਲ ਆ ਸੀ ਇਹਨੂੰ ਕਾਫੀ ਲੱਭਣ ਦੀ ਕੋਸ਼ਿਸ਼ ਕੀਤੀ, ਇਹਨੂੰ ਸ਼ਾਮਲ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਹ ਸ਼ਾਮਲ ਨਹੀਂ ਹੋਇਆ ਹੈਗਾ ਜੀ। ਅਤੇ ਕਿਉਂਕਿ ਮਾਮਲਾ ਇਹ ਸੈਂਸਟਿਵ ਸੀਗਾ ਤਾਂ ਫਿਰ ਅਸੀਂ ਇੱਕ ਵਾਰ FIR ਦਰਜ ਕੀਤੀ ਹੈਗੀ, FIR number 186 under section 325 of BNS ਅਤੇ 11 ਆ ਜਿਹੜਾ Prevention of Animal Cruelty Act, ਅਤੇ ਇਹਦੇ 'ਚ ਇਹਨੂੰ ਅਸੀਂ ਹਲੇ ਗ੍ਰਿਫਤਾਰ ਕਰਨਾ ਜੀ। ਉਹ ਤੋਂ ਬਾਅਦ ਦੇਖਦੇ ਹਾਂ ਵੀ ਫੀਮੇਲ ਡੋਗ ਦਾ ਕੀ ਹਾਲ ਹੈ।
ਉਮੀਦ ਹੈ ਵੀ ਜਲਦੀ ਲੱਭ ਲਈ ਜਾਊਗੀ ਇਹ ਕੁੱਤੀ।
ਹਾਂ, ਬਿਲਕੁਲ, ਰੇਡਾਂ ਕੀਤੇ ਜਾ ਰਹੇ ਨੇ ਜੀ।